ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੌਂਗੋ ਦੇਵਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਆਪਣਾ ਜਗਸੀਰ ਸਿੰਘ, ਪਿੰਡ ਲੌਂਗੋ ਦੇਵਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ 9814346227 ਜੀ।
ਠੀਕ ਹੈ ਵੀਰੇ, ਘਰ ਦੀ ਹੈ ਜੀ ਝੋਟੀ ਇਹ?
ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਪਹਿਲਾ ਜੀ।
ਦੰਦੋ ਜੀ?
ਦੰਦੋਂ ਛਿੱਗੀ ਹੈ ਜੀ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਇਹ ਅੱਜ ਤੜਕੇ ਸਵੇਰ ਸੂਈ ਹੈ ਜੀ।
ਬੱਚਾ ਕੀ ਦਿੱਤਾ ਜੀ?
ਕੱਟਾ ਜੀ।
ਜੇਰ ਕੰਪਲੀਟ ਪੈ ਗਈ ਹੈ ਜੀ?
ਹਾਂਜੀ, ਜੇਰ ਪੈ ਗਈ ਹੈ ਜੀ ਆਵੇ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਕੱਢਿਆ ਬਾਈ ਪਹਿਲੀ ਚਵਾਈ ਚ ਬੌਲਾ ਜੀ ਇਹਦਾ?
ਇਹ ਬਾਈ ਜੀ ਮੈਂ ਤੜਕੇ 1.25 ਕਿਲੋ 1.5 ਕਿਲੋ ਤੜਕੇ ਕੱਢਿਆ ਜੀ।
ਠੀਕ ਹੈ ਜੀ।
ਤੇ ਹੁਣ ਤੁਹਾਡੇ ਆਉਣ ਤੋਂ ਅੱਧਾ ਕੁ ਘੰਟਾ ਪਹਿਲਾਂ 2 2.25 ਕਿਲੋ ਹੁਣ ਕੱਢਿਆ ਜੀ।
ਉਹ ਬੱਚਾ ਪੀ ਗਿਆ ਹੋਊਗਾ ਜੀ।
ਹਾਂਜੀ, ਕੁਛ ਬੱਚਾ ਪੀ ਗਿਆ ਜੀ।
ਕਿੰਨਾ ਪਿਆ ਜੂ ਪਹਿਲੇ ਸੂਈ ਕਰਮ ਵਾਲੀ ਜੀ?
ਵੀਰ ਜੀ ਚਲੋ ਆਪਾਂ ਗਾਰੰਟੀ ਤਾਂ ਨਹੀਂ ਬਾਹਲੀ ਦੇ ਸਕਦੇ, ਇੰਨਾ ਵੀ ਅੰਦਾਜ਼ਾ 13-14 ਕਿਲੋ ਦੁੱਧ ਦੇ ਦੂਗੀ ਆਰਾਮ ਨਾਲ ਜੀ।
ਅੰਦਾਜ਼ਾ ਜੀ। ਬਾਕੀ ਸੇਵਾ ਗੌਰ ਦੇ ਸਿਰ ਤੇ ਆ।
ਹਾਂਜੀ, ਬਾਕੀ ਸੇਵਾ ਤੇ ਆ।
ਠੀਕ ਆ, ਆਪ ਕਿਹੜੇ ਸੀਮਨ ਦੀ ਹੈ ਜੀ ਇਹ?
ਇਹ M29 ਦੀ ਹੈ ਜੀ।
ਤੇ ਬੱਚਾ ਜੀ?
ਬੱਚਾ ਇਹਦਾ ਉਹ ਅਰਜਨ ਕੁੰਗੜ ਦੇ।
ਅਰਜਨ ਕੁੰਗੜ ਦਾ ਜੀ।
ਹਾਂਜੀ, ਉਹਦਾ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ, ਦਿਖਾ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ ਜੀ, ਮੂੰਹ ਤੋਂ 6 ਦੰਦ ਆ ਜੀ। ਜੇ ਆਪਾਂ ਜਾਤ ਬਰੀਡ ਦੀ ਗੱਲ ਕਰੀਏ ਤਾਂ ਪੂਰੀ ਚੰਗੀ ਹੈ ਵੀਰੇ, ਖੁਦ M29 ਦੀ ਹੈ ਤੇ ਬੱਚਾ ਇਹਦਾ ਅਰਜਨ ਕੁੰਗੜ ਦਾ ਮੇਲ ਕਾਫ ਆ ਜੀ। ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾ ਜੀ। ਹੁਣ ਵੀ ਬਾਈ ਦੱਸਦਾ ਕਿ ਲਗਭਗ 2-2.5 ਕਿਲੋ ਮੈਂ ਚਵਾਈ ਕਰ ਲਈ ਆ, ਕੁਛ ਬੱਚਾ ਪੀ ਗਿਆ ਹੋਊਗਾ। ਬੱਚੇ ਤੇ ਸਹਿਮਤ ਆ ਬਾਈ ਪੂਰੀ?
ਹਾਂਜੀ, ਪੂਰੀ ਜਮਾਂ ਐ ਹੈਲਦੀ ਨਹੀਂ ਜਮਾਂ।
ਠੀਕ ਆ, ਨਹੀਂ ਕਈ ਯਾਰ ਪਹਿਲਾਂ ਨਾ ਥੋੜੀ ਜਿਹੀ ਔਲ ਕਰ ਜਾਂਦੀ ਆ, ਰੋਕ ਲਿਓ ਵੀਰੇ ਇੱਥੇ ਹੀ।
ਹਾਂਜੀ, ਨਹੀਂ ਨਹੀਂ, ਹਾਂਜੀ
ਬਾਕੀ ਹਵਾਨਾ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ, ਸੋਹਣਾ ਫਿਟਨੈਸ ਵਾਲਾ। ਅਗਾੜੀ 'ਚ ਵੀ ਕਰਮ ਵਾਲੀ ਦੇ ਦੁੱਧ ਇਹਦਾ ਚੰਗਾ ਹੋਊਗਾ ਜੀ ਤੇ ਬੈਕ ਸਾਈਡ ਨੂੰ ਵੀ ਧੱਕ ਬਹੁਤ ਸੋਹਣੀ ਆ ਵੀਰੇ। ਮੋਟਾ ਥਣ, ਹੱਥੀ ਚਵਾਈ ਵਾਲਾ, ਦੇਖ ਸਕਦੇ ਹੋ, ਫੋੜ ਸ਼ਾਂਕ ਭੋਰਾ ਵੀ ਨਹੀਂ, ਗੋਲ ਸਿੰਗੀ ਆ, ਬਾਕੀ ਪਿਓਰ ਮੁਰਾ 'ਚ ਪੈਂਦੀ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹਵਾਨਾ ਮੈਂ ਤੁਹਾਨੂੰ ਬੈਕ ਸਾਈਡ ਤੋਂ ਵੀ ਚੈੱਕ ਕਰਾ ਦਿੰਦਾ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਜੀ, ਬੇਫਿਕਰ ਹੋ ਕੇ ਅੱਜ।
ਹਾਂਜੀ, ਫੁੱਲ ਗਾਰੰਟੀ ਹੈ। ਮੈਂ ਕਿਹਾ ਜੀ ਬੇਫਿਕਰ ਹੋ ਗਏ।
ਠੀਕ ਆ, ਦੁੱਧ ਬਾਈ ਦੱਸਦਾ ਕਿ ਉਮੀਦ ਤਾਂ 13-14 ਕਿਲੋ ਦੀ ਆ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਹੁੰਦਾ ਵੀਰੇ ਦੁੱਧ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਤਿਆਰੀ HF ਗਾਈਆਂ ਵਰਗੀ ਕਰਮ ਵਾਲੀ ਦੀ ਕੀਤੀ ਵੀ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਆ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਵੀਰ ਜੀ 1.45 ਹੈ ਜੀ ਮੁੱਲ।
ਹੋ ਜੂ ਮਾੜਾ ਮੋਟਾ ਮਾਣ ਤਾਣ ਜੀ?
ਹਾਂਜੀ, ਚਲੋ ਮੌਕੇ ਤੇ ਮਾੜਾ ਮੋਟਾ ਕੋਈ ਜ਼ਿਮੀਂਦਾਰ ਘਰੇ ਚੋਣ ਵਾਲਾ ਲੈ ਗਿਆ ਜੀ, ਆਪਾਂ ਮਾਣ ਨਾਲ ਦੇ ਦਿਆਂਗੇ ਜੀ ਪਿਆਰ ਨਾਲ।
ਮਾਣ ਤਾਣ ਖੁੱਲਾ ਕਰ ਦਾਂਗੇ।
ਹਾਂਜੀ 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 ਹਾਂਜੀ, ਯਾਦ ਕਰੂਗਾ ਜੀ, ਠੰਡੀ ਮਿੱਠੀ ਇੰਨੀ ਠੰਡੀ ਹੈ ਜੀ।
ਠੀਕ ਆ, ਕੋਈ ਸਾਂਭਣ ਵਾਲਾ ਵੀਰ ਲੈ ਜੇ। ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ, ਬੰਨ ਦਿਓ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
1,45,000 ਰੁਪਈਆ ਇਹਦੀ ਕੀਮਤ ਆ। ਬਾਈ ਕਹਿੰਦਾ ਕੋਈ ਵੀਰ ਘਰੇ ਰੱਖਣ ਵਾਲਾ ਲੈ ਕੇ ਜਾਊ ਤਾਂ ਮਾਣ ਤਾਣ ਖੁੱਲਾ ਕਰ ਦਾਂਗੇ ਜੀ।
ਆਪਾਂ ਤੁਹਾਨੂੰ ਮੈਡਮ।
ਬਾਕੀ ਜਿਹਨੂੰ ਵੀ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।